ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਮੈਂ ਤੁਹਾਡੇ ਨਾਲ ਸਾਬੂਦਾਣਾ ਖੀਰ ਦੀ ਰੈਸਪੀ ਸ਼ੇਅਰ ਕਰਾਂਗੀ, ਜੋ ਕਿ ਖਾਣ ਵਿੱਚ ਬਹੁਤ ਟੇਸਟੀ ਲੱਗਦੀ ਹੈ ਤੇ ਬਹੁਤ ਜਲਦੀ ਵੀ ਬਣ ਜਾਂਦੀ ਹੈ। ਸਪੈਸ਼ਲੀ ਲੋਕ ਇਹਨੂੰ ਵਰਤ ਵਿੱਚ ਬਣਾਉਂਦੇ ਨੇ, ਬਟ ਤੁਸੀਂ ਇਹਨੂੰ ਐਜ਼ ਅ ਡਿਜ਼ਰਟ ਵੀ ਬਣਾ ਸਕਦੇ ਹੋ। ਘਰ ਵਿੱਚ ਮਹਿਮਾਨ ਆਣੇ ਹੋਣ ਜਾਂ ਤੁਹਾਡਾ ਕੋਈ ਮਿੱਠਾ ਖਾਣ ਦਾ ਦਿਲ ਕਰੇ ਤਾਂ ਫਟਾਫਟ ਇਹ ਰੈਸਪੀ ਪੰਦਰਾਂ ਵੀਹ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਰੈਸਪੀ ਚੰਗੀ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਸ਼ੁਰੂ ਕਰਦੇ ਹਾਂ ਸਾਬੂਦਾਣੇ। ਸਭ ਤੋਂ ਪਹਿਲਾਂ ਇੱਥੇ ਸਾਬੂਦਾਣੇ ਨੂੰ ਭਿਓ ਕੇ ਰੱਖਾਂਗੇ। ਇੱਥੇ ਮੈਂ ਅੱਧਾ ਕੱਪ ਸਾਬੂਦਾਣੇ ਨੂੰ ਅੱਧਾ ਹੀ ਕੱਪ ਪਾਣੀ ਵਿੱਚ ਪਾ ਕੇ ਇੱਕ ਡੇਢ ਘੰਟਾ ਪਹਿਲਾਂ ਭਿਓ ਕੇ ਰੱਖ ਦਿੱਤਾ ਸੀ। ਜਿੰਨਾ ਅਸੀਂ ਸਾਬੂਦਾਣਾ ਲਵਾਂਗੇ ਓਨਾ ਹੀ ਪਾਣੀ ਪਾ ਕੇ ਜੇ ਅਸੀਂ ਇਹਨੂੰ ਭਿਓਵਾਂਗੇ ਤਾਂ ਸਾਨੂੰ ਇਹਦੇ ਵਿੱਚੋਂ ਪਾਣੀ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ। ਇਹ ਦੇਖੋ, ਬਹੁਤ ਵਧੀਆ ਸਾਬੂਦਾਣਾ ਫੁੱਲ ਗਿਆ ਏ। ਹੁਣ ਇੱਥੇ ਇੱਕ ਕੜਾਹੀ ਵਿੱਚ ਇੱਕ ਲੀਟਰ ਦੁੱਧ ਲੈ ਲਾਂਗੇ। ਤੁਸੀਂ ਕੋਈ ਵੀ ਦੁੱਧ ਲੈ ਸਕਦੇ ਹੋ। ਸਭ ਤੋਂ ਪਹਿਲਾਂ ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਇੱਕ ਉਬਾਲ ਆਉਣ ਤੱਕ ਗਰਮ ਕਰਾਂਗੇ। ਜਿੰਨੀ ਦੇਰ ਦੁੱਧ ਬੋਇਲ ਹੁੰਦਾ ਆ, ਉਨੀ ਦੇਰ ਅਸੀਂ ਡਰਾਈ ਫਰੂਟ ਕੱਟ ਕਰਕੇ ਤਿਆਰ ਕਰ ਲਾਂਗੇ। ਇੱਥੇ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟਸ ਲਵਾਂਗੇ, ਜਿਹਦੇ ਵਿੱਚ ਬਦਾਮ, ਕਾਜੂ, ਕਿਸ਼ਮਿਸ਼ ਤੇ ਪਿਸਤੇ ਲਵਾਂਗੇ। ਤੁਸੀਂ ਚਾਹੋ ਤੇ ਆਪਣੀ ਮਰਜ਼ੀ ਨਾਲ ਡਰਾਈ ਫਰੂਟਸ ਵੱਧ ਜਾਂ ਘੱਟ ਵੀ ਪਾ ਸਕਦੇ ਹੋ ਜਾਂ ਇਸ ਤੋਂ ਬਿਨਾਂ ਵੀ ਇਹ ਖੀਰ ਬਣਾ ਸਕਦੇ ਹੋ। ਇਹਨਾਂ ਨੂੰ ਬਰੀਕ ਬਰੀਕ ਚੌਪ ਕਰ ਲਾਂਗੇ। ਇੱਥੇ ਮੈਂ ਸਾਰੇ ਡਰਾਈ ਫਰੂਟਸ ਨੂੰ ਬਰੀਕ ਕੱਟ ਲਿਆ ਹੈ। ਹੁਣ ਦੁੱਧ ਨੂੰ ਦੇਖ ਲਾਂਗੇ। ਦੇਖੋ, ਇੱਥੇ ਦੁੱਧ ਨੂੰ ਉਬਾਲ ਆ ਗਿਆ ਹੈ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਭਿੱਜਾ ਹੋਇਆ ਸਾਬੂਦਾਣਾ ਤੇ ਇਹਨੂੰ ਪੰਜ ਤੋਂ ਦਸ ਮਿੰਟ ਲਈ ਲਗਾਤਾਰ ਹਿਲਾਉਂਦੇ ਜਾਵਾਂਗੇ। ਤੁਸੀਂ ਦੇਖੋਗੇ ਕਿ ਸਾਬੂਦਾਣਾ ਪਾਉਣ ਤੋਂ ਬਾਅਦ ਦਸ ਮਿੰਟ ਵਿੱਚ ਹੀ ਦੁੱਧ ਕਾਫੀ ਗਾੜਾ ਹੋ ਗਿਆ ਹੈ। ਸਾਬੂਦਾਣੇ ਨੂੰ ਚੈੱਕ ਕਰ ਲਾਂਗੇ। ਸਾਬੂਦਾਣਾ ਸੌਫਟ ਹੋ ਗਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਕੇਸਰ ਵਾਲਾ ਦੁੱਧ। ਜਦੋਂ ਦੁੱਧ ਨੂੰ ਬੋਇਲ ਆਇਆ ਸੀ, ਉਦੋਂ ਮੈਂ ਗਰਮ ਦੁੱਧ ਵਿੱਚ ਥੋੜ੍ਹੇ ਜਿਹੇ ਕੇਸਰ ਦੇ ਧਾਗੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਐਡ ਕਰਾਂਗੇ ਇਹਦੇ ਵਿੱਚ ਕੱਟੇ ਹੋਏ ਡਰਾਈ ਫਰੂਟਸ। ਤੁਸੀਂ ਚਾਹੋ ਤੇ ਡਰਾਈ ਫਰੂਟਸ ਨੂੰ ਦੇਸੀ ਘਿਓ ਵਿੱਚ ਫਰਾਈ ਕਰਕੇ ਵੀ ਪਾ ਸਕਦੇ ਹੋ, ਪਰ ਮੈਂ ਇਹਦੇ ਵਿੱਚ ਕੋਈ ਵੀ ਘਿਓ ਦਾ ਯੂਜ਼ ਨਹੀਂ ਕੀਤਾ। ਬਿਲਕੁਲ ਸਿੰਪਲ ਤਰੀਕੇ ਨਾਲ ਇਹ ਖੀਰ ਬਣਾਈ ਹੈ। ਹੁਣ ਪਾ ਦਾਂਗੇ ਇਹਦੇ ਵਿੱਚ ਚੀਨੀ। ਮੈਂ ਜਿੰਨਾ ਸਾਬੂਦਾਣਾ ਲਿਆ ਸੀ ਉਸ ਤੋਂ ਥੋੜ੍ਹੀ ਜਿਹੀ ਘੱਟ ਚੀਨੀ ਪਾਈ ਹੈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਚੀਨੀ ਵੱਧ ਜਾਂ ਘੱਟ ਪਾ ਸਕਦੇ ਹੋ। ਹੁਣ ਇਲਾਇਚੀ ਪਾਊਡਰ ਪਾ ਦਾਂਗੇ ਤੇ ਇਹਨੂੰ ਦੋ ਮਿੰਟ ਲਈ ਮਿਕਸ ਕਰ ਲਾਂਗੇ।
ਤੇ ਫਾਈਨਲੀ ਸਾਡੀ ਖੀਰ ਬਣ ਕੇ ਤਿਆਰ ਹੈ। ਬਹੁਤ ਹੀ ਗਾੜ੍ਹੀ, ਬਹੁਤ ਹੀ ਟੇਸਟੀ, ਬਹੁਤ ਵਧੀਆ ਖੀਰ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਆਪਣੇ ਘਰ ਵਿੱਚ ਇਸ ਖੀਰ ਨੂੰ ਜ਼ਰੂਰ ਬਣਾਓ, ਸਾਰਿਆਂ ਨੂੰ ਬਹੁਤ ਪਸੰਦ ਆਏਗੀ। ਹੁਣ ਖੀਰ ਨੂੰ ਸਰਵ ਕਰ ਲਾਂਗੇ। ਤੁਸੀਂ ਚਾਹੋ ਤੇ ਇਹਨੂੰ ਗਰਮ ਵੀ ਸਰਵ ਕਰ ਸਕਦੇ ਹੋ, ਮੈਂ ਇਹਨੂੰ ਠੰਡੀ ਕਰਕੇ ਸਰਵ ਕਰਾਂਗੀ। ਖੀਰ ਠੰਡੀ ਹੋਣ ਤੇ ਗਾਰਨਿਸ਼ ਕਰਾਂਗੇ ਡਰਾਈ ਫਰੂਟਸ ਦੇ ਨਾਲ ਤੇ ਇਹਨੂੰ ਫ੍ਰਿਜ ਵਿੱਚ ਰੱਖ ਦਾਂਗੇ। ਠੰਡੀ ਠੰਡੀ ਇਹ ਹੋਰ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਜੇ ਰੈਸਪੀ ਤੁਹਾਨੂੰ ਚੰਗੀ ਲੱਗੇ ਨਾ, ਤੇ ਇਹਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਹੋਰ ਵਧੀਆ ਰੈਸਪੀ ਦੇ ਨਾਲ।